ਸਾਰੀ ਗੱਲਬਾਤ ਸਾਂਝੀ ਕਰਕੇ ਗਏ ਆਪਣੇ ਤਰੀਕਿਆਂ ਦੇ ਨਾਲ। ਤਾਂ ਇੱਕ ਸਾਡੇ ਇਹ ਗੱਲਾਂ ਸੋਚਣ ਵਾਲੀ ਹੈ, ਵਿਚਾਰਨ ਵਾਲੀ ਹੈ ਕਿ ਜਿਹੜਾ ਪਹਿਲਾਂ ਆਪਾਂ 2020 ਦੇ ਵਿੱਚ ਦਿੱਲੀ ਅੰਦੋਲਨ ਜਿੱਤ ਕੇ ਆਏ ਆ, ਲੜਿਆ, 13 ਮਹੀਨੇ ਲਗਾਤਾਰ ਬਾਰਡਰਾਂ ਤੇ ਬੈਠੇ ਆ, ਉਹਦੇ ਵਿੱਚ ਵੱਡੀ ਗਿਣਤੀ ਸਾਡੀ ਨੌਜਵਾਨੀ, ਮਾਵਾਂ, ਭੈਣਾਂ, ਸਾਡੇ ਬੱਚੇ, ਸਾਡੇ ਪਰਿਵਾਰਾਂ ਸਮੇਤ ਉਸ ਅੰਦੋਲਨ ਦੇ ਵਿੱਚ ਹਾਜ਼ਰੀਆਂ ਭਰੀਆਂ ਤੇ ਉਸ ਅੰਦੋਲਨ ਨੂੰ ਤਕੜਾ ਕੀਤਾ। ਤਾਂ ਅੱਜ ਜਿਹੜਾ ਇਹ ਅੰਦੋਲਨ ਸ਼ੁਰੂ ਹੋਇਆ ਹੋਇਆ 13 ਫਰਵਰੀ ਤੋਂ, 10 ਮਹੀਨਿਆਂ ਤੋਂ ਕਈ ਦਿਨ ਉੱਪਰ ਹੋਏ ਆ, ਉਸੇ ਰਾਹ ਤੇ, ਉਸੇ ਤਰਜ਼ਾਂ ਤੇ ਰਹਿੰਦੀਆਂ ਮੰਗਾਂ ਲਾਗੂ ਕਰਾਉਣ ਦੇ ਲਈ ਅੰਦੋਲਨ ਵਿੱਢੇ ਗਏ ਆ। ਜਿਵੇਂ ਪਹਿਲਾਂ ਸਾਡੇ ਵੀਰ ਵੱਲੋਂ ਗੱਲ ਰੱਖੀ ਗਈ ਆ ਕਿ ਕੁਝ ਪਿੰਡਾਂ ਦੇ ਵਿੱਚੋਂ ਇਹ ਗੱਲ ਨਿਕਲਦੀ ਹੈ ਕਿ ਅੰਦੋਲਨ ਦੇ ਵਿੱਚ ਕੁਝ ਜਥੇਬੰਦੀਆਂ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਦੀ ਹਮਾਇਤ ਦੇ ਵਿੱਚ ਹੈ। ਸੋ ਭਰਾਵੋ, ਇਹ ਬਹੁਤ ਕੁਝ ਅਜਿਹਾ ਚੱਲਦਾ ਹੁੰਦਾ ਹੈ, ਬੜਾ ਕੁਝ ਅੰਦੋਲਨਾਂ ਦੇ ਵਿੱਚ ਚੱਲ ਰਹੇ ਸੰਘਰਸ਼ਾਂ ਨੂੰ ਖੰਡਿਆਉਣ ਵਾਸਤੇ ਉਹ ਜਿਹੀਆਂ ਨੀਤੀਆਂ, ਜਿਹੀਆਂ ਪਾਲਿਸੀਆਂ ਵਰਤੀਆਂ ਜਾਂਦੀਆਂ, ਉਹੋ ਜਿਹੇ ਪ੍ਰਚਾਰ ਵਿੱਢੇ ਜਾਂਦੇ ਆ। ਪਰ ਤੁਸੀਂ ਲਗਾਤਾਰ 10 ਮਹੀਨਿਆਂ ਤੋਂ ਉੱਪਰ ਦਾ ਸਮਾਂ ਇਸ ਚੱਲ ਰਹੇ ਅੰਦੋਲਨਾਂ ਦੇ ਵਿੱਚ ਬਹੁਤ ਬਰੀਕੀ ਦੇ ਨਾਲ ਦੇਖ ਰਹੇ ਹੋ ਕਿ ਸਾਡੇ ਇਸ ਅੰਦੋਲਨ ਦੀ ਰੂਪਰੇਖਾ ਕੀ ਹੈ, ਅਸੀਂ ਕਿਸ ਅੰਦੋਲਨ ਦੇ ਵਿੱਚ ਕਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਆ। ਉਹ ਸਾਡੇ ਡੱਲੇਵਾਲ ਸਾਹਿਬ ਦੀ ਲੜਾਈ ਹੈ ਜਾਂ ਪੰਧੇਰ ਸਾਹਿਬ ਦੀ ਲੜਾਈ ਹੈ ਜਾਂ ਕਿਸੇ ਹੋਰ ਜਥੇਬੰਦੀ ਦਾ ਆਗੂ ਨਾਂ ਲੈ ਕੇ ਉਸ ਆਗੂਆਂ ਦੀ ਲੜਾਈ ਹੈ। ਇਹ ਭੁਲੇਖੇ ਉਹਨਾਂ ਵੀਰਾਂ ਦੇ, ਇਹ ਪਾਲਿਸੀਆਂ, ਨੀਤੀਆਂ, ਅਜਿਹੇ ਪ੍ਰਚਾਰ ਤਾਂ ਕੇਂਦਰ ਸਰਕਾਰ ਕਰਦੀ ਹੈ ਤੇ ਕਰਾਉਣਾ ਚਾਹੁੰਦੀ ਹੈ, ਕਿਉਂਕਿ ਅਸੀਂ ਸਭ ਜਾਣਦੇ ਹਾਂ ਕਿ ਜਦੋਂ ਕੋਈ ਵੀ ਮੋਰਚਾ ਲੱਗੇ, ਉਸ ਮੋਰਚੇ ਨੂੰ ਚਲਾਉਣ ਵਾਸਤੇ ਸਾਡੇ ਸੰਘਰਸ਼ੀ ਲੋਕਾਂ ਨੂੰ ਤੇ ਅਗਵਾਈ ਕਰਨ ਵਾਲੇ ਆਗੂਆਂ ਨੂੰ ਆਪਣੇ ਘਰ-ਬਾਰ ਤੇ ਆਪਣੇ ਪਰਿਵਾਰ ਭੁੱਲਣੇ ਪੈਂਦੇ ਆ ਵੀਰੋ। ਉਸ ਗੱਲ ਦੇ ਵਿੱਚੋਂ ਤੁਸੀਂ ਅੱਜ ਜੇ ਇੱਕ ਗੱਲ ਬੋਲਦੇ ਆ ਕਿ ਦੋਵੇਂ ਫੋਰਮਾਂ ਨੇ ਫੈਸਲਾ ਕੀਤਾ, ਤਾਂ ਸਾਡੇ ਉਹ ਵੀਰ, ਸਾਡੇ ਉਹ ਭਰਾ, ਸਾਡੇ ਉਹ ਐਸਕੇਐਮ ਦੀਆਂ ਜਥੇਬੰਦੀਆਂ ਜਿਹੜੇ ਇਸ ਅੰਦੋਲਨ ਦੇ ਵਿੱਚ ਅੱਜ ਤੱਕ ਸ਼ਮੂਲੀਅਤ ਨਹੀਂ ਕੀਤੀ, ਤਾਂ ਉਹਨਾਂ ਦੇ ਕੁਝ ਬਹੁਤ ਸਾਡੇ ਸਤਿਕਾਰਯੋਗ ਸਾਥੀ ਹੈ, ਜਿਹੜੇ ਵੱਲੋਂ ਇਸ ਗੱਲ ਦੇ ਉੱਤੇ ਵੀ ਆਪਣੇ ਨਾਲ ਗੱਲ ਹੁੰਦੀ ਹੈ ਕਿ ਯਾਰ ਤੁਸੀਂ ਦੋਵੇਂ ਫੋਰਮਾਂ ਦੀ ਗੱਲ ਕਰਦੇ ਹੋ, ਤਾਂ ਆਪਾਂ ਕਹਿੰਦੇ ਹਾਂ ਕਿ ਬਾਈ ਤੁਸੀਂ ਇਸ ਅੰਦੋਲਨ ਦੇ ਵਿੱਚ ਆਓ, ਇਹ ਦੋ ਫੋਰਮ ਨਹੀਂ, ਚਾਹੇ ਚਾਰ ਬਣਾ ਲਓ, ਪੰਜ ਬਣਾ ਲਓ, ਇਕੱਠੇ ਹੋ ਕੇ ਲੜ ਲਾਂਗੇ, ਜੀ ਆਇਆਂ ਨੂੰ ਹੈ। ਸ਼ੁਰੂ ਕਰਨ ਤੋਂ ਪਹਿਲਾਂ ਵੀ ਬੜਾ ਕੁਝ, ਬੜੀਆਂ ਮੀਟਿੰਗਾਂ ਕੱਲੇ ਕੱਲੇ ਆਗੂਆਂ ਨਾਲ, ਸੰਯੁਕਤ ਮੋਰਚੇ ਦੇ ਲੀਡਰਾਂ ਦੇ ਨਾਲ, ਕੱਲੀ ਕੱਲੀ ਜਥੇਬੰਦੀ ਦੇ ਸੀਨੀਅਰ ਆਗੂਆਂ ਦੇ ਨਾਲ ਕੀਤੀਆਂ ਭਰਾਵੋ। ਸੋ ਅੱਜ ਜੇ ਉਹ ਗੱਲਾਂ ਦੇ ਪ੍ਰਚਾਰ ਹੁੰਦੇ ਆ ਕਿ ਤੁਸੀਂ ਦੋ ਫੋਰਮਾਂ ਦੀ ਗੱਲ ਕਰਦੇ ਹੋ, ਜਾਂ ਤੁਸੀਂ ਦਿੱਲੀ ਵੱਲ ਜਾਣ ਦਾ ਜਿਹੜਾ ਐਲਾਨ ਕੀਤਾ, ਉਹ ਤੁਹਾਡਾ ਤਰੀਕਾ ਸਹੀ ਨਹੀਂ ਕਿ ਅਸੀਂ ਪੰਜਾਬ ਦੇ ਵਿੱਚ ਲੜਾਈ ਲੜਨਾ ਚਾਹੁੰਦੇ ਹਾਂ। ਜਦੋਂ ਦਿੱਲੀ ਦੇ ਵਿੱਚ 13 ਮਹੀਨੇ ਆਪਾਂ ਸੰਘਰਸ਼ ਕਰਕੇ ਉਹ ਕਾਲੇ ਕਾਨੂੰਨ ਤੁਹਾਡੇ ਸੰਘਰਸ਼ ਦੀ ਬਦੌਲਤ ਰੱਦ ਕਰਨੇ ਪਏ ਆ ਮੋਦੀ ਨੂੰ, ਤਾਂ ਅੱਜ ਉਸ ਵੇਲੇ ਕੀਤੇ ਹੋਏ ਐਲਾਨ ਤਾਂ ਉਹ ਲਿਖਤੀ ਦੇ ਵਿੱਚ ਗਰੰਟੀ ਕਾਨੂੰਨ, ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਣ ਵਾਸਤੇ ਤੇ ਨਾਲ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਸਾਡੇ ਚਾਰ ਕਿਸਾਨ ਤੇ ਇੱਕ ਸਾਡਾ ਪੱਤਰਕਾਰ ਵੀਰ ਭਰਾ ਅਜੇ ਮਿਸ਼ਰਾ ਟੈਣੀ ਦੇ ਵੱਲੋਂ ਜੀਪ ਚਾੜ੍ਹ ਕੇ ਮਾਰੇ ਗਏ, ਕਤਲ ਕੀਤੇ ਗਏ, ਉਹਨਾਂ ਨੂੰ ਇਨਸਾਫ ਦੀ ਮੰਗ, ਬਿਜਲੀ ਐਕਟ 2020 ਰੱਦ ਤੇ ਸਾਡੇ ਕਿਸਾਨਾਂ ਦੀ 60 ਸਾਲ ਤੋਂ ਬਾਅਦ ਬੁਢਾਪਾ ਤੇ ਰਿਟਾਇਰ ਪੈਨਸ਼ਨ ਤੇ ਬਹੁਤ ਹੋਰ ਅਜਿਹੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਵਿੱਢੇ ਹੋਏ ਹੈ। ਪਰ ਉਹ ਗੱਲਾਂ ਹਜਮ ਨਹੀਂ ਹੁੰਦੀਆਂ, ਕਿਉਂਕਿ ਸਾਡੇ ਇੱਥੋਂ ਸੰਘਰਸ਼ ਦੇ ਵਿੱਚੋਂ ਉਹ ਭੈ ਆਉਂਦਾ ਉਹਨਾਂ ਲੋਕਾਂ ਨੂੰ ਜਿਹੜੇ ਸੋਚਦੇ ਆ ਕਿ ਯਾਰ ਸ਼ਾਇਦ ਇਹ ਸਿਹਰਾ ਸਾਰਾ ਇਸ ਸੰਘਰਸ਼ ਦਾ ਇਹਨਾਂ ਦੇ ਸਿਰ ਨਾ ਜਾਵੇ। ਸਾਡੇ ਦੋਵੇਂ ਫੋਰਮਾਂ ਦੇ ਸੂਝਵਾਨ ਆਗੂ ਇਸ ਗੱਲ ਨੂੰ ਕਦੇ ਸੋਚਦੇ ਨਹੀਂ। ਠੀਕ ਹੈ, ਕਿਤੇ ਨਾ ਕਿਤੇ ਸਾਡੇ ਕਿਸੇ ਆਗੂ ਤੋਂ ਕੋਈ ਬਾਈਟ ਦੇ ਵਿੱਚ ਜਾਂ ਕਿਤੇ ਨਾ ਕਿਤੇ ਕੋਈ ਗੱਲ 'ਚ ਫਰਕ ਰਹਿ ਸਕਦਾ ਹੈ, ਮੰਨ ਲੈਂਦੇ ਆ, ਪਰ ਕੋਈ ਦਿਲੋਂ ਨਹੀਂ ਚਾਹੁੰਦਾ ਕਿ ਸੰਘਰਸ਼ ਇਕੱਠੇ ਹੋ ਕੇ ਨਾ ਲੜੀਏ। ਤਾਂ ਵੱਡੇ ਪੱਧਰ ਤੇ ਸਾਰੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੇ ਨਾਲ ਪਰਸਨਲ ਮੀਟਿੰਗਾਂ ਕਰਕੇ, ਵਿਚਾਰਾਂ ਕਰਕੇ ਅੰਦੋਲਨ ਸ਼ੁਰੂ ਕੀਤੇ ਗਏ ਸੀ। ਅੱਜ ਜਦੋਂ ਸਾਡਾ ਉਹ ਬੁੱਢਾ ਜਰਨੈਲ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜਾ ਅੱਜ 23ਵੇਂ ਦਿਨ ਦੇ ਵਿੱਚ ਭੁੱਖ ਹੜਤਾਲ ਤੇ ਬੈਠਾ ਹੈ, ਤੇ ਨਾਲ ਦੋਵੇਂ ਫੋਰਮਾਂ ਨੇ ਫੈਸਲਾ ਲੈ ਕੇ ਸ਼ੰਭੂ ਬਾਰਡਰ ਦੇ ਉੱਤੋਂ 101 ਮਰਜੀਵੜੇ ਜਥੇ ਨੂੰ ਪੈਦਲ ਕੂਚ ਕਰਨ ਵਾਸਤੇ ਉਹ ਪ੍ਰੋਗਰਾਮ ਐਲਾਨੇ ਕਿ ਜੇ ਕੇਂਦਰ ਦੀ ਹਕੂਮਤ ਨੂੰ ਜਾਂ ਵੱਡੇ ਸਾਡੇ ਦੇਸ਼ ਦੀਆਂ ਹਾਈ ਕੋਰਟ ਹੋਵੇ, ਸੁਪਰੀਮ ਕੋਰਟ ਹੋਵੇ, ਉਹਨਾਂ ਨੂੰ ਤਕਲੀਫ ਹੁੰਦੀ ਆ ਸਾਡੇ ਵਹੀਕਲਾਂ ਤੋਂ, ਕਿ ਅਸੀਂ ਪੈਦਲ ਜਾਣ ਨੂੰ ਤਿਆਰ ਹਾਂ, ਤਾਂ ਦੋ ਐਲਾਨ ਇੱਕੋ ਦਿਨ ਕੀਤੇ ਗਏ ਹੈ। ਤਾਂ ਤੁਸੀਂ ਦੇਖਿਆ ਉਹ ਸਮਾਂ ਕਿ 26 ਨਵੰਬਰ ਨੂੰ ਡੱਲੇਵਾਲ ਸਾਹਿਬ ਨੂੰ ਪੰਜਾਬ ਦੀ ਸਰਕਾਰ ਨੇ, ਇੱਥੋਂ ਦੇ ਪ੍ਰਸ਼ਾਸਨ ਨੇ ਮਿਲੀ ਭੁਗਤ ਕਰਕੇ ਗ੍ਰਿਫਤਾਰ ਕਰਕੇ ਉਹਨੂੰ ਲੁਧਿਆਣਾ ਦੇ DMC hospital ਦੇ ਵਿੱਚ ਰੱਖਿਆ ਗਿਆ, ਜਿੱਥੇ ਕੇਂਦਰ ਦੀ ਹਕੂਮਤ ਦੇ ਨਾਲ ਰਲ ਕੇ ਪੰਜਾਬ ਦਾ ਭਗਵੰਤ ਮਾਨ ਮੁੱਖ ਮੰਤਰੀ ਉਹਦੀ ਸਪੋਰਟ ਦੇ ਵਿੱਚ ਖੜ੍ਹਿਆ ਹੈ ਕਿ ਜਿਹੜਾ ਲੋਕਾਂ ਦਾ ਚਾਅ ਸੀਗਾ ਦੇਸ਼ ਦੇ ਪੰਜਾਬ ਦੇ ਵਿੱਚ ਕਿ ਅਸੀਂ ਤੀਜੀ ਧਿਰ ਦੀ ਸਰਕਾਰ ਬਣਾ ਲਈਏ, ਤਾਂ ਉਹ ਤੀਜੀ ਧਿਰ ਦੀ ਸਰਕਾਰ ਨੇ ਸਾਨੂੰ ਦੇਣ ਕੀ ਦਿੱਤੀ ਹੈ, ਤੁਸੀਂ ਸਾਰੇ ਜਾਣਦੇ ਹੋ। ਤੇ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਸਾਡੇ ਨਾਲ ਹੋ ਕੀ ਰਿਹਾ ਹੈ। ਕੱਲਾ ਕਿਸਾਨ ਨਹੀਂ ਸੜਕਾਂ ਤੇ, ਇੱਥੋਂ ਦੇ ਨੌਜਵਾਨ, ਇੱਥੋਂ ਦੇ ਠੇਕਾ ਮੁਲਾਜ਼ਮ, ਵਾਟਰ ਵਰਕਸ ਵਾਲੇ ਵੀਰ ਹੋਣ, ਸਾਡੇ ਅਧਿਆਪਕ ਹੋਣ, ਠੇਕਾ ਮੁਲਾਜ਼ਮਾਂ ਦੇ ਵਿੱਚੋਂ ਟੀਚਰ ਵੀ ਨਾਲ ਜਿਹੜੇ ਆਉਂਦੇ ਆ, ਜਿੰਨੇ ਅਦਾਰੇ ਆ, ਉਹ ਲਗਾਤਾਰ ਭਗਵੰਤ ਮਾਨ ਦੀ ਕੋਠੀ ਅੱਗੇ ਬੈਠੇ ਆ। ਠੰਡ ਦੀਆਂ ਰਾਤਾਂ ਦੇ ਵਿੱਚ ਆ ਬੈਠੇ ਆ ਸਾਡੇ ਸਿੰਘ, ਜਿਹੜਾ ਭਗਵੰਤ ਮਾਨ ਤੇ ਝਾੜੂ ਵਾਲੇ ਬੋਲਦੇ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਇਨਸਾਫ ਸਾਡੀ ਸਰਕਾਰ ਬਣਾਓ ਤਾਂ ਥੋੜ੍ਹੇ ਸਮੇਂ ਦੇ ਵਿੱਚ ਲੈ ਕੇ ਦੇਵਾਂਗੇ। ਤਾਂ ਜੋ ਉਸ ਇਨਸਾਫ ਵਾਸਤੇ ਟਾਵਰਾਂ ਦੇ ਉੱਤੇ ਸਿੰਘ ਚੜ੍ਹੇ ਬੈਠੇ ਆ, ਸੰਘਰਸ਼ ਕਰ ਰਹੇ ਆ, ਉਹ ਸੰਘਰਸ਼ ਦੇ ਰਸਤਿਆਂ ਤੇ ਤੇ ਕਿਸਾਨ ਸੰਘਰਸ਼ ਦੇ ਰਸਤਿਆਂ ਤੇ ਤਾਂ ਇੱਥੋਂ ਦੀ ਪੜ੍ਹੀ ਲਿਖੀ ਨੌਜਵਾਨੀ ਬੇਰੁਜ਼ਗਾਰ ਉਹ ਸੰਘਰਸ਼ ਦੇ ਰਸਤਿਆਂ ਤੇ, ਤਾਂ ਭਰਾਵੋ ਨਾਲ ਕਿਸਾਨੀ ਲੜਾਈ ਜਿਹੜੀ ਇਸ ਪੰਜਾਬ ਦੇ ਵਿੱਚੋਂ ਪਹਿਲੇ ਅੰਦੋਲਨ ਵੇਲੇ ਵੀ ਸ਼ੁਰੂ ਹੋਈ ਤੇ ਅੰਦੋਲਨ 2 ਦੇ ਵਿੱਚ ਸ਼ੁਰੂ ਹੋਈ ਤੇ ਉਹ ਵਿੱਢੀ ਹੈ, ਤਾਂ ਅੱਜ ਉਹਦੇ ਵਿੱਚ ਵੀ ਡਿੱਕੇ ਕੇਂਦਰ ਦੀ ਸਰਕਾਰ ਦੇ ਨਾਲ ਮਿਲ ਕੇ ਲਾਉਣ ਲੱਗਿਆ ਹੋਇਆ ਹੈ। ਜੇ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਲੁਧਿਆਣਾ ਹਸਪੀਟਲ ਦੇ ਵਿੱਚ ਤੇ ਨਾਂ ਦਿੱਤਾ ਕਿ ਭਰਤੀ ਕਰਾਇਆ, ਸਿਹਤ ਦਾ ਖਿਆਲ ਰੱਖਿਆ ਜਾ ਰਿਹਾ ਹੈ, ਤਾਂ ਅੱਜ 23ਵੇਂ ਦਿਨ ਦੇ ਵਿੱਚ ਸਾਡਾ ਉਹ ਜਰਨੈਲ ਭੁੱਖ ਹੜਤਾਲ ਤੇ ਬੈਠਾ, ਜਿਹੜਾ ਇਕੱਲਾ ਪਾਣੀ ਪੀ ਰਿਹਾ ਹੈ। ਤਾਂ ਅੱਜ ਇਸ ਪੰਜਾਬ ਦੀ ਸਰਕਾਰ ਦੀ ਜ਼ਬਾਨ ਦੇ ਵਿੱਚੋਂ ਸ਼ਬਦ ਮੈਂ ਨਹੀਂ ਸੁਣੇ ਕਿ ਕੇਂਦਰ ਸਰਕਾਰ ਨੂੰ ਕੋਈ ਲਾਹਨਤ ਪਾਈ ਗਈ ਹੋਵੇ ਜਾਂ ਗੱਲਬਾਤ ਕਰਨ ਵਾਸਤੇ ਕੋਈ ਬਿਆਨ ਆਇਆ ਹੋਵੇ ਕਿ ਸਾਡੇ ਪੰਜਾਬ ਦੇ ਉਹ ਸੰਘਰਸ਼ੀ ਲੋਕ ਆ, ਉਹ ਜਿਹੜਾ ਨੇ ਅਨਾਜ ਪੈਦਾ ਕਰਕੇ ਪੂਰੇ ਦੇਸ਼ ਦਾ ਢਿੱਡ ਭਰਿਆ ਤੇ ਜਦੋਂ ਬਾਅਦ ਦੇ ਵਿੱਚ ਹੁਣ ਪੂਰੇ ਦੇਸ਼ ਦੇ ਵਿੱਚ ਅਨਾਜ ਪੈਦਾ ਹੋਣ ਲੱਗ ਗਿਆ ਤਾਂ ਪੰਜਾਬ ਦੀ ਕਿਸਾਨੀ ਦੀ ਹਾਲਤ ਦਿਨ ਪਰ ਦਿਨ ਮਾੜੀ ਕੀਤੀ ਹੈ। ਉਸ ਗੱਲ ਦੇ ਉੱਤੇ ਕੋਈ ਪੰਜਾਬ ਦੇ ਮੁੱਖ ਮੰਤਰੀ ਦਾ ਜਾਂ ਕਿਸੇ ਹੋਰ ਮੰਤਰੀ ਸੰਤਰੀ ਐਮਐਲਏ ਦਾ ਬਿਆਨ ਨਹੀਂ ਕਿ ਸਾਡੇ ਪੰਜਾਬ ਦੇ ਲੀਡਰ, ਪੰਜਾਬ ਦੇ ਕਿਸਾਨ 10 ਮਹੀਨਿਆਂ ਤੋਂ 11ਵੇਂ ਮਹੀਨੇ ਦੇ ਵਿੱਚ ਅੰਦੋਲਨ ਗਿਆ ਕਿ ਸੜਕਾਂ ਤੇ ਰੁਲ ਰਹੇ, ਗਰਮੀ ਕੱਟ ਲਈ। ਉਹ ਮਾਘ ਦੀਆਂ ਠੰਡੀਆਂ ਰਾਤਾਂ ਕੱਟਣ ਨੂੰ ਤਿਆਰ ਨੇ ਕਿ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ, ਇਹਨਾਂ ਦੀ ਮੰਗ ਮੰਨੀ ਜਾਵੇ, ਪਰ ਉਸ ਪਾਸੇ ਧਿਆਨ ਨਹੀਂ, ਕਿਉਂਕਿ ਬੀਜੇਪੀ ਦੀ ਬੀ ਟੀਮ ਪੰਜਾਬ ਦੇ ਵਿੱਚ ਕੰਮ ਕਰ ਰਹੀ, ਆਮ ਆਦਮੀ ਵਾਲਿਆਂ ਦੀ ਕਹਾਉਣ ਵਾਲੀ ਸਰਕਾਰ। ਭਰਾਵੋ, ਇਹ ਭੁਲੇਖਾ ਸਾਡੇ ਲੋਕਾਂ ਦਾ ਕਿ ਸਾਨੂੰ ਤੀਜੀ ਧਿਰ ਬਦਲ ਕੇ ਸਾਡੀ ਕਿਸਾਨੀ ਦਾ, ਸਾਡੇ ਬੇਰੁਜ਼ਗਾਰ ਨੌਜਵਾਨਾਂ ਦਾ ਭਲਾ ਕਰ ਸਕਦੀ ਹੈ, ਕਿਉਂਕਿ ਇੱਥੇ ਜਿੰਨਾ ਨਸ਼ਿਆਂ ਦਾ ਦਰਿਆ ਇਸ ਸਰਕਾਰ ਵੇਲੇ ਵਧਿਆ ਹੈ, ਤਾਂ ਦਿਨ ਪਰ ਦਿਨ ਉਹ ਸਰਿੰਜਾਂ ਦੀਆਂ ਸੂਈਆਂ, ਉਹ ਇਹੋ ਜਿਹੇ ਭੈੜੇ ਨਸ਼ੇ ਪੰਜਾਬ ਦੇ ਵਿੱਚ ਵਧੇ ਹੈ, ਜਿਹਦੇ ਨਾਲ ਸਾਡੀਆਂ ਉਹਨਾਂ ਮਾਵਾਂ ਦੇ ਇਕਲੌਤੇ ਪੁੱਤ, ਸਾਡੇ ਉਹ ਬੁੱਢੇ ਮਾਂ ਪਿਓਂ ਦੀ ਡੰਡੋਰੀ, ਉਹਨਾਂ ਦੇ ਸਹਾਰੇ ਇਸ ਦੁਨੀਆ ਤੋਂ ਨਸ਼ੇ ਦੀ ਭੇਟ ਚੜਿਆ, ਤਾਂ ਉਹਦੇ ਬਾਰੇ ਕੋਈ ਸਰਕਾਰ ਨੂੰ ਚਿੰਤਾ ਨਹੀਂ। ਸਾਡੀ ਲੜਾਈ ਕੇਂਦਰ ਨਾਲ ਕਿਰਤ ਕਰਨ ਵਾਲੇ ਲੋਕਾਂ ਦੀ ਹੋਣ ਦੀ ਲੁੱਟ ਨੂੰ ਬਚਾਉਣ ਵਾਸਤੇ ਨਿਸ਼ਾਨਾ ਕੇਂਦਰ ਕਿ ਉਹ ਸਾਡੀਆਂ ਮੰਗਾਂ ਦੇ ਉੱਤੇ ਧਿਆਨ ਦੇਵੇ ਤੇ ਸਾਡੀ ਲੜਾਈ ਜੇ ਉਸ ਤਰਫ ਹੈ ਤਾਂ ਪੰਜਾਬ ਦੀ ਸਰਕਾਰ ਇਹ 'ਚ ਵੱਡੇ ਵੱਡੇ ਡਿੱਕੇ ਉਡਾਉਣ ਡਈ ਹੈ। ਜਿਸ ਦਿਨ ਤੋਂ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਹੈ, ਕੋਈ ਮੰਤਰੀ ਜਾਂਦਾ, ਕੋਈ ਐਮਐਲਏ ਜਾਂਦਾ, ਉਹ ਕਿਸੇ ਪਾਰਟੀ ਦਾ ਹੋਵੇ, ਪਰ ਅੱਜ ਉਹਨਾਂ ਨੂੰ ਸਾਡੇ ਡੱਲੇਵਾਲ ਸਾਹਿਬ ਦਿਖਦੇ ਹੈ, ਸਾਡੇ ਅੰਦੋਲਨ ਦਿਖਦੇ ਹੈ, ਕਿਉਂਕਿ ਭਰਾਵੋ, ਇਸ ਤੋਂ ਪਹਿਲਾਂ ਕਿਸੇ ਸਰਕਾਰ ਨੂੰ, ਕਿਸੇ ਪਾਰਟੀ ਦਾ, ਉਹ ਕਾਂਗਰਸ ਹੋਵੇ, ਅਕਾਲੀ ਦਲ ਹੋਵੇ ਜਾਂ ਝਾੜੂ ਤੇ ਬੀਜੇਪੀ ਹੋਵੇ, ਕਿਸੇ ਨੂੰ ਇਸ ਅੰਦੋਲਨ ਦੇ ਵਿੱਚ ਲੜ ਰਹੇ ਲੋਕ ਨਹੀਂ ਦਿਖੇ, ਕਿਉਂਕਿ ਹਾਲ ਤਾਂ ਰਾਜਨੀਤਿਕ ਮਸਲੇ ਹੈ, ਪੋਲੀਟੀਕਲ ਮਸਲੇ ਹੈ ਕਿ ਇਹ ਲਾਹਾ ਲੈਣਾ ਚਾਹੁੰਦੇ ਆ ਸਾਡੇ ਲੋਕਾਂ ਦਾ, ਕਿ ਇਹਨਾਂ ਲੋਕਾਂ ਨੂੰ ਕਿਸੇ ਪਾਸੇ ਵੀ ਭਰਮਾਇਆ ਜਾ ਸਕਦਾ ਹੈ, ਕਿਸੇ ਪਾਸੇ ਵੀ ਮੋੜਿਆ ਜਾ ਸਕਦਾ ਹੈ। ਪਰ ਭਰਾਵੋ, ਜੇ ਤੁਸੀਂ 2020 ਵਾਲੇ ਅੰਦੋਲਨ ਦੇ ਵਿੱਚੋਂ ਵੱਡੇ ਪੱਧਰ ਤੇ ਸਿੱਖ ਕੇ ਆਏ ਹੋ ਤੇ ਇਸ ਅੰਦੋਲਨ 'ਚੋਂ ਸਿੱਖ ਰਹੇ ਹੋ, ਕਿਉਂਕਿ ਤੁਹਾਡੀ ਸਕੂਲਿੰਗ ਹੈ, ਤੁਹਾਡੇ ਹੱਕਾਂ ਦੀ ਲੜਾਈ ਨੂੰ, ਆਪਦੀਆਂ ਮੰਗਾਂ ਨੂੰ ਕਿਸ ਗੱਲ ਤੋਂ ਬਰੀਕੀ ਨਾਲ ਜਾਣਦੇ ਹੋ, ਉਸ ਗੱਲ ਦੇ ਉੱਤੇ ਚੱਲ ਰਹੇ ਹੋ, ਤਾਂ ਉਹ ਗੱਲਾਂ ਤੋਂ ਇਹਨਾਂ ਨੂੰ ਖਤਰੇ ਖੜੇ ਹੁੰਦੇ ਆ ਕਿ ਇਹ ਲੋਕ ਜੇ ਇਸ ਗੱਲਾਂ ਤੋਂ ਸਿੱਖਿਅਤ ਹੋ ਗਏ ਤਾਂ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ ਕਿ ਕਿਸਾਨ ਸਾਰਾ ਸੜਕਾਂ ਦੇ ਉੱਤੇ ਰੁਲਦਾ ਪੂਰੇ ਦੇਸ਼ ਦਾ। ਤਾਂ ਇਸ ਅੰਦੋਲਨ ਨੇ ਵੱਡੇ ਪੱਧਰ ਤੇ ਪੂਰੇ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਆਪਦੀ ਛਾਪ ਛੱਡੀ ਹੈ ਤੇ ਪੂਰੇ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚੋਂ ਕੱਲ੍ਹ ਟਰੈਕਟਰ ਮਾਰਚ ਹੋਏ ਹੈ, ਰੇਲਾਂ ਰੋਕੀਆਂ ਗਈਆਂ ਤੇ ਅੱਜ ਵੀ ਪੂਰੇ ਦੇਸ਼ ਦੇ ਵਿੱਚ ਰੇਲਵੇ ਟਰੈਕਾਂ ਤੇ ਕਿਸਾਨ ਤੇ ਮਜ਼ਦੂਰ ਮੁਲਾਜ਼ਮ ਬੈਠੇ ਹੈ, ਜਿਹੜੇ ਸਮਝਦੇ ਹੈ ਕਿ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਨ ਦੇ ਵਿੱਚ ਅੜਿੱਕਾ ਕੇਂਦਰ ਦੀ ਸਰਕਾਰ ਦੇ ਨਾਲ ਕਾਰਪੋਰੇਟ ਘਰਾਣੇ ਵੀ ਵਿੱਚੇ ਸ਼ਾਮਲ ਬਣੇ ਹੋਏ ਹੈ। ਸੋ ਭਰਾਵੋ, ਸਾਡੇ ਦੇਸ਼ ਨੂੰ ਤਰੱਕੀ ਦੀਆਂ ਰਾਹਾਂ ਤੇ ਲਿਜਾਣ ਦੀਆਂ ਕਰਨ ਵਾਲੇ ਗੱਲਾਂ ਇੱਥੋਂ ਦੀ ਮੋਦੀ ਹਕੂਮਤ ਹੋਵੇ ਜਾਂ ਕਾਰਪੋਰੇਟ ਘਰਾਣੇ ਹੋਣ, ਕਿ ਪੂਰੇ ਪੰਜਾਬ ਦੇ ਵਿੱਚੋਂ ਨਹੀਂ, ਪੂਰੇ ਦੇਸ਼ ਦੇ ਵਿੱਚੋਂ ਕਿਰਤੀ ਲੋਕਾਂ ਦੀ ਉਹ ਉਪਜਾਊ ਜ਼ਮੀਨ ਦੇ ਉੱਤੋਂ ਜਿਹੜੇ ਆ ਵੱਡੇ ਰੇਲਵੇ ਟਰੈਕ ਕਹਿ ਲਓ, ਰੋਡ ਕਹਿ ਲਓ, ਜਾਂ ਰੇਲਵੇ ਟ੍ਰੇਨਾਂ ਜਿਹੜੀਆਂ ਹੋਰ ਆ ਰਹੀਆਂ ਕਿ ਜਿਹੜੀ 2 ਘੰਟਿਆਂ ਦੇ ਵਿੱਚੋਂ ਦਿੱਲੀ ਤੋਂ ਅੰਮ੍ਰਿਤਸਰ ਦਾ ਸਫ਼ਰ ਤੈਅ ਕਰੂਗੀ, ਉਹਨਾਂ ਦੀ ਕੀਮਤ ਵੀ ਸਾਡੇ ਕਿਰਤ ਕਰਨ ਵਾਲੇ ਲੋਕਾਂ ਨੂੰ ਜ਼ਮੀਨ ਦੀ ਨਹੀਂ ਮਿਲਦੀ। ਅਸੀਂ ਕਿਵੇਂ ਮੰਨ ਲਈਏ ਕਿ ਸਾਡਾ ਇਹ ਸੰਵਿਧਾਨ ਦੇ ਵਿੱਚ ਸਾਡੇ ਸੰਘਰਸ਼ ਕਰਨੇ ਸਾਡਾ ਲੋਕਤੰਤਰ ਹੈ, ਸਾਡੇ ਲੋਕਾਂ ਦੀ ਜੇ ਜ਼ਮੀਨ ਦੇ ਵਾਰਸ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਡੇ ਕਿਰਤੀ ਲੋਕਾਂ ਨੂੰ ਜ਼ਮੀਨਾਂ ਦਿੱਤੀਆਂ, ਜ਼ਮੀਨਾਂ ਦੇ ਵਾਰਸ ਬਣਾਏ ਹੈ, ਤਾਂ ਉਹ ਜ਼ਮੀਨਾਂ ਦੇ ਵਾਰਸ ਅੱਜ ਦੇ ਹਾਲਾਤ ਇਹ ਦੱਸਦੇ ਆ ਕਿ ਅਸੀਂ ਨਹੀਂ ਰਹੇ। ਇੱਥੋਂ ਦੇ ਉਹ ਕਾਰਪੋਰੇਟ ਘਰਾਣੇ ਸਾਡੀਆਂ ਉਹ ਜ਼ਮੀਨਾਂ ਨੂੰ ਹੜੱਪਣਾ ਚਾਹੁੰਦੇ ਤੇ ਹੜੱਪ ਰਹੇ ਆ ਭਰਾਵੋ। ਉਹ ਵੱਡੀ ਪੱਧਰ ਤੇ ਨਹੀਂ ਕਿ ਇੱਕਦਮ ਵੱਡਾ ਹੱਲਾ ਬੋਲ ਦੇਣਗੇ। ਉਹ ਚਾਹੇ ਰੋਡ ਬਣਾ ਕੇ ਸਾਡੀਆਂ ਜ਼ਮੀਨਾਂ ਰੋਕ ਲੈਣ, ਚਾਹੇ ਰੇਲਵੇ ਟਰੈਕ ਬਣਾ ਕੇ ਰੇਲਾਂ ਦੀਆਂ ਲਾਈਨਾਂ ਵਿਛਾ ਕੇ ਸਾਡੀਆਂ ਜ਼ਮੀਨਾਂ ਰੋਕ ਲੈਣ, ਤਾਂ ਸਾਡੇ ਲੋਕ ਉਹ ਭਾਅ ਦੇ ਉੱਤੋਂ ਵੀ ਦੁਖੀ ਹੁੰਦੇ ਆ ਕਿ ਸਾਡੀ ਕਿਰਤ ਦਾ ਮੁੱਲ, ਸਾਡੀ ਜ਼ਮੀਨ ਦਾ ਮੁੱਲ, ਜਾਣੀ ਮੈਂ ਇਹ ਗੱਲ ਕਹੂੰ ਕਿ ਸਾਡੀ ਮਾਂ ਦਾ ਮੁੱਲ ਉਹ ਨਹੀਂ ਦੇ ਸਕਦੇ ਤੇ ਸਾਡੀ ਇਹ ਧਰਤੀ ਮਾਂ ਨੂੰ ਸਾਤੋਂ ਖੋਹ ਕੇ ਲੈ ਜਾਂਦੇ ਆ। ਤਾਂ ਇਸ ਕਰਕੇ ਅੱਜ ਚੱਲੇ ਸੰਘਰਸ਼ਾਂ ਦੇ ਵਿੱਚ ਵੱਡੇ ਪੱਧਰ ਦੀਆਂ ਮੰਗਾਂ ਤੇ ਸਾਡੀਆਂ ਲੋੜਾਂ ਬਾਈ, ਉਹਨਾਂ ਲੋੜਾਂ ਨੂੰ ਸਮਝਣ ਵਾਸਤੇ ਤੇ ਆਪਦੇ ਹੱਕੀ ਮੰਗਾਂ ਨੂੰ ਮਨਾਉਣ ਵਾਸਤੇ ਅੱਜ ਜਿਹੜਾ ਤੁਸੀਂ ਟਰੈਕਾਂ ਦੇ ਉੱਤੇ ਬੈਠੇ ਹੋ, ਸ਼ੰਭੂ ਦੇ ਉੱਤੇ ਬੈਠੇ ਹੋ, ਰਤਨਪੁਰਾ ਬਾਰਡਰ ਤੇ ਬੈਠੇ ਹੋ, ਖਨੌਰੀ ਬਾਰਡਰ ਤੇ ਸਾਡੇ ਭਰਾ ਬੈਠੇ ਐ, ਤਾਂ ਇਹ ਬਾਰਡਰਾਂ ਤੇ ਇਕੱਲਿਆਂ ਤੇ ਬੈਠਣ ਨਾਲ ਸਾਡੇ ਉਹ ਕੇਡਰ ਦਾ ਕੰਮ ਨਹੀਂ ਕਿ ਜਥੇਬੰਦੀਆਂ ਨਾਲ ਜੁੜਿਆ ਹੋਇਆ ਉਹ ਸੀਮਿਤ ਕੇਡਰ ਬੈਠੇ। ਤਾਂ ਜਿਵੇਂ ਹੁਣ ਅੰਦੋਲਨ ਦੁਬਾਰੇ ਚੜ੍ਹਦੀ ਕਲਾ ਦੇ ਵਿੱਚ ਹੋਣ ਲੱਗਿਆ, ਕੁੱਲ ਲੁਕਾਈ ਸ਼ਾਮਲ ਹੋਣ ਲੱਗੀ ਹੈ, ਤਾਂ ਇਸ ਸੰਘਰਸ਼ ਦੇ ਮੈਦਾਨਾਂ ਵਿੱਚ ਵਧਦੀਆਂ ਗਿਣਤੀਆਂ ਤੇ ਵਧਦੀਆਂ ਰੌਣਕਾਂ ਤੇ ਕੁੱਲ ਲੁਕਾਈ ਜਦੋਂ ਸ਼ਾਮਲ ਹੋਣ ਲੱਗ ਜੇ ਤਾਂ ਸਾਡੇ ਦੇਸ਼ ਦੀ ਹਕੂਮਤ ਨੂੰ ਵਖਤ ਪੈਂਦਾ ਹੈ।